ਅੱਜ ਇੱਕ ਬੜਾ ਸੋਹਣਾ ਪਲਟਾ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਇਆ। ਬਿਗਨਰਾਂ ਵਾਸਤੇ ਥੋੜਾ ਜਿਹਾ ਔਖਾ ਹੋ ਸਕਦਾ ਹੈ। ਜਿਹੜੇ ਐਡਵਾਂਸ ਲੈਵਲ ਤੇ ਨੇ, ਉਹ ਇਹਨੂੰ ਜ਼ਰੂਰ ਕਰਨ, ਇਹਦੀ ਪ੍ਰੈਕਟਿਸ ਕਰਨ। ਪਹਿਲਾਂ ਹੌਲੀ ਕਰਨ, ਫਿਰ ਇਹਨੂੰ ਤੇਜ਼ ਕਰਨ। ਮੈਂ 90 ਟੈਂਪੋ ਰੱਖਿਆ ਆ, ਸੋ ਤੁਸੀਂ ਆਪਦੀ ਵਿੱਥ ਦੇ ਮੁਤਾਬਕ ਜੇ ਕਰ ਸਕਦੇ ਹੋ, ਉਸ ਹਿਸਾਬ ਨਾਲ ਤੁਸੀਂ ਮੈਟਰੋਨੋਮ ਰੱਖ ਸਕਦੇ ਹੋ। ਸਰਗਮ ਕੀ ਹੈ? ਸਾ ਰੇ ਗਾ ਮਾ ਪਾ, ਫਿਰ ਰੇ ਛੱਡ ਦੇਣਾ, ਸਾ ਗਾ ਮਾ ਪਾ, ਫਿਰ ਰੇ ਗਾ ਦੋਵੇਂ ਛੱਡ ਦੇਣੇ ਆ, ਫਿਰ ਸਾ ਮਾ ਪਾ, ਫਿਰ ਮਾ ਵੀ ਛੱਡ ਦੇਣਾ, ਸਾ ਪਾ। ਇਹਦਾ ਫਾਰਮੂਲਾ, ਇੱਕ ਪੈਟਰਨ ਤੁਹਾਨੂੰ ਮੈਂ ਸਮਝਾਤਾ, ਹੁਣ ਮੈਂ ਤੁਹਾਨੂੰ ਗਾ ਕੇ ਦਿਖਾਉਣਾ। ਸਾ ਰੇ ਗਾ ਮਾ ਪਾ, ਸਾ ਗਾ ਮਾ ਪਾ, ਸਾ ਮਾ ਪਾ, ਸਾ ਪਾ, ਰੇ ਗਾ ਮਾ ਪਾ ਧਾ, ਰੇ ਮਾ ਪਾ ਧਾ, ਰੇ ਪਾ ਧਾ, ਰੇ ਧਾ, ਗਾ ਮਾ ਪਾ ਧਾ ਨੀ, ਗਾ ਪਾ ਧਾ ਨੀ, ਗਾ ਧਾ ਨੀ, ਗਾ ਨੀ, ਮਾ ਪਾ ਧਾ ਨੀ ਸਾ, ਮਾ ਧਾ ਨੀ ਸਾ, ਮਾ ਨੀ ਸਾ, ਮਾ ਸਾ, ਸਾ ਨੀ ਧਾ ਪਾ ਮਾ ਸਾ ਧਾ ਮਾ ਪਾ ਸਾ ਪਾ ਮਾ ਸਾ ਮਾ, ਨੀ ਧਾ ਪਾ ਮਾ ਗਾ ਨੀ ਪਾ ਮਾ ਗਾ ਨੀ ਮਾ ਗਾ ਨੀ ਮਾ, ਧਾ ਪਾ ਮਾ ਗਾ ਰੇ ਧਾ ਮਾ ਗਾ ਰੇ ਧਾ ਗਾ ਰੇ ਧਾ ਰੇ, ਪਾ ਮਾ ਗਾ ਰੇ ਸਾ ਪਾ ਗਾ ਰੇ ਸਾ ਪਾ ਰੇ ਸਾ ਪਾ ਸਾ। ਸੋ ਇਹਦੀ ਪ੍ਰੈਕਟਿਸ ਤੁਸੀਂ ਕਰੋ, ਇਹਨੂੰ ਆਪਦੇ ਰਿਆਜ਼ ਵਿੱਚ ਸ਼ਾਮਲ ਕਰੋ। ਜੇ ਚੰਗਾ ਲੱਗਿਆ, ਅੱਗੇ ਦੀ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।